ਦੇ ਵਿੱਚ ਇੱਕ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਵੇਂ ਗਿਲਜੀਤੇ ਮਲਸੀਏ ਨੇ ਵਾਪਸੀ ਕੀਤੀ ਗਰਾਊਂਡਾਂ ਦੇ ਵਿੱਚ ਉਸੇ ਤਰ੍ਹਾਂ ਨੰਨਾ ਭਰਾਮਾ ਨੇ ਵਾਪਸੀ ਕੀਤੀ ਬੜੀ ਖੁਸ਼ੀ ਵਾਲੀ ਗੱਲ ਆ ਇੱਕ ਗੱਲ ਤੁਹਾਨੂੰ ਮੇਰੀ ਬੇਨਤੀ ਸੈਂਟਰ ਲਾਈਨ ਤੇ ਆ ਜਾ ਇੱਕ ਮਿੰਟ ਹਜੇ ਇੱਕ ਗੱਲ ਹੋਰ ਕਈ ਵੀਰ ਸੋਚੜ ਕੇ ਵੀ ਇੱਕ ਮੋਣਾਂ ਦਾ ਬੋਲੀ ਜਾਂਦੇ ਆ ਬੰਦਾ ਜਦੋਂ ਮਸ਼ਹੂਰ ਹੁੰਦਾ ਤੇ ਉਸ ਤੋਂ ਬਾਅਦ ਹੀ ਬਦਨਾਮ ਹੁੰਦਾ ਜਦੋਂ ਕਹਿੰਦੇ ਗੁੱਡੀ ਚੜਦੀ ਆ ਉਦੋਂ ਬਾਅਦ ਹੀ ਲੋਕਾਂ ਦੀ ਗੱਲ ਚਰਚਾ ਛੱਡਦੀ ਆ ਬੰਦਾ ਠੋਕਰਾ ਖਾ ਖਾ ਕੇ ਦੁਨੀਆ ਦਾ ਇਤਿਹਾਸ ਬੋਲ ਲੋ ਠੋਕਰਾ ਖਾ ਖਾ ਕੇ ੱੱੱਕੇ ਖਾ ਕੇ ਅਕਲ ਆਉਂਦੀ ਆ ਮੰਜੇ ਤੇ ਪੈਣ ਨੂੰ ਕਿਸੇ ਨੂੰ ਨਹੀਂ ਆਉਂਦੀ ੱੱੱਕੇ ਖਾ ਕੇ ਅਕਲ ਆਉਂਦੀ ਆ ਕਬੱਡੀ ਦੀ ਲਾਸਟ ਗੱਲ ਮੈਂ ਸਵੇਰ ਤੋਂ ਥੋੜਾ ਥੋੜਾ ਬੋਲ ਰਿਹਾ ਹਾਂ ਕਬੱਡੀ ਦੀ ਲਾਸਟ ਗੱਲ ਫਾਈਨਲ ਕਰਨ ਲੱਗਿਆ ਵੀ ਕੀ ਹੈ ਜਿਹੜਾ ਸਟੀਰੋਇਡ ਕਬੱਡੀ ਵਾਲੇ ਵਰਤਦੇ ਆ ਇਹ ਗੋਰੇ ਆਮ ਯੂਜ਼ ਕਰਦੇ ਆ ਆਮ ਵਰਤਦੇ ਆ ਜਿਹੜਾ ਡੋਪ ਡੋਪ ਸਟੀਰੋਇਡ ਨੂੰ ਕਹਿੰਦੇ ਆ ਡਰੱਗ ਕਹਿੰਦੇ ਆ ਜਿਹੜਾ ਮੌਕੇ ਤੇ ਨਸ਼ਾ ਕਰਦਾ ਕਬੱਡੀ ਦੇ ਵਿੱਚ ਤਰਮਨ ਟੀਕਾ ਜਿਹੜਾ ਰੇਸਾਂ ਤੇ ਲਾਇਆ ਜਾਂਦਾ ਇਹਨਾਂ ਦਾ ਕਸੂਰ ਨਹੀਂ ਉਹ ਲੈ ਕੇ ਆਂਦਾ ਕਿਸੇ ਨੇ ਪਹਿਲਾਂ ਲੈ ਕੇ ਆਂਦਾ ਉਸ ਤੋਂ ਬਾਅਦ ਉਹਦੀ ਕਹਦੀ ਹੈ ਜੇ ਮੈਂ ਕਿਸੇ ਚੀਜ਼ ਦੀ ਲਾਲਕ ਪੈ ਗਈ ਉਹ ਪੈ ਗਈ ਓਦੋਂ ਬਾਅਦ ਫੋਟ 1 ਟੀਕਾ ਫੋਟ 1 ਮੈਚ ਚਲਾਉਣਾ ਬਾਪੂ ਤੈਨੂੰ ਮੈਚ ਦੇਖਣ ਦਾ ਸਵਾਦ ਹੈ ਖਿਡਾਰੀਆਂ ਦੀ ਇੱਥੇ ਜ਼ਿੰਦਗੀ ਦਾ ਸਵਾਲ ਆ ਤੇਰੀ ਗੱਲ ਮੈਂ ਸਹਿਮਤ ਹਾਂ ਤੂੰ ਐ ਅੱਜ ਮੈਚ ਦੇਖ ਕੇ ਚੱਲਿਆ ਜਾਣਾ ਜਿਹਨੇ ਨੈੱਟ ਵੇਖਣੇ ਉਹਨਾਂ ਨੂੰ ਪਤਾ ਕੀ ਹਾਲ ਆ ਫੋਟ 1 ਟੀਕਾ ਲਾ ਕੇ ਇਹਨਾਂ ਦੀ ਸੈਂਸ ਚਲੀ ਜਾਂਦੀ ਹੈ ਜਦੋਂ ਬੰਦੇ ਦੀ ਸੈਂਸ ਚਲੀ ਜਾਂਦੀ ਆ ਉਦੋਂ ਬਾਅਦ ਇਹ ਚਿੱਟਾ ਯੂਜ਼ ਕਰਦੇ ਕਬੱਡੀ ਵਾਲੇ ਜਦੋਂ ਬੰਦੇ ਦਾ ਬ੍ਰੇਨ ਕੰਮ ਛੱਡ ਜਾਂਦਾ ਹੈ ਕਹਿੰਦਾ ਉਦੋਂ ਬਾਅਦ ਉਹ ਨਸ਼ਾ ਲੈਂਦਾ ਜਦੋਂ ਜਿਹੜਾ ਕੇਰਾ ਇਹ ਨਾ ਪੈ ਗਿਆ ਉਹ ਤੋਂ ਮੁੜਿਆ ਨਹੀਂ ਜਾਂਦਾ ਫੇਰ ਕਹਾਣੀ ਸਿਰੇ ਲੱਗਦੀ ਹੈ ਕਰ ਹੌਲੀ-ਹੌਲੀ ਪੱਟਿਆ ਜਾਂਦਾ ਪੱਟਿਆ ਜਾਂਦਾ ਮੇਰੀ ਬੇਨਤੀ ਹੈ ਇਹ ਗੱਲਾਂ ਮੈਂ ਉਹ ਨਹੀਂ ਕਹਿੰਦਾ ਮੈਨੂੰ ਕੋਈ ਸ਼ੌਂਕ ਨਹੀਂ ਮੈਨੂੰ ਪੈਸੇ ਨਹੀਂ ਮਿਲਦੇ ਹੈਲੋ ਇੱਕ ਇਹ ਮੁੰਡਾ ਕਬੱਡੀ ਦੇ ਇੰਨਾ ਕੁ ਬੋਲੀ ਜਾ ਰਿਹਾ ਹੈ ਨਾ ਤੇ ਹੁਣੇ ਪਹਿਲਾ ਰੋਸ਼ਨ ਖੇੜਾ ਜਿਹੜਾ ਸੀ ਉਹਦਾ ਸਨਮਾਨ ਲਈ ਕਿੰਨਾ ਜ਼ੋਰ-ਜ਼ੋਰ ਦੀ ਬੋਲ ਰਿਹਾ ਸੀ ਸਾਰਿਆਂ ਨੂੰ ਸਵੇਰੇ ਡੋ ਮੰਡਾ ਉਹਦੇ ਸਨਮਾਨ ਲਈ ਜ਼ੋਰ-ਜ਼ੋਰ ਦੀ ਇਸ ਮੁੰਡਾ ਸਨਮਾਨ ਕਰਵਾ ਰਿਹਾ ਸੀਗਾ ਜੇ ਰੋਸ਼ਨ ਖੇੜੇ ਦਾ ਵੀਡੀਓ ਦੇਖ ਲਓ ਜੇ ਮੈਂ ਇੱਕ ਵਾਰੀ ਨਾਂ ਬੋਲਿਆ ਹੋਵੇ ਤੇ ਲੋਕੋ ਵਾਲਾ ਇਤੋਂ ਬਾਹਰ ਦੇ ਗਰਾਊਂਡ 'ਚ ਨਹੀਂ ਆਉਂੂ ਵੀਡੀਓ ਦੇਖ ਲਓ ਗਰਾਊਂਡ 'ਚ ਨਹੀਂ ਬਣਦਾ ਜੇ ਰੋਸ਼ਨ ਖੇੜੇ ਦਾ ਹੰਦਗੜ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜੇ ਮੈਂ ਤੇਰੇ ਉਲਟ ਨਹੀਂ ਬੋਲ ਰਿਹਾ ਮੈਂ ਤੇਰੇ ਉਲਟ ਨਹੀਂ ਬੋਲ ਰਿਹਾ ਮੈਂ ਬੋਲਿਆ ਕਬੱਡੀ 'ਚੋਂ ਨਸ਼ਾ ਖਤਮ ਕਰਨਾ ਮੈਨੂੰ ਤੇਰੇ ਨਾਲ ਹਮਦਰਦੀ ਆ ਅਠੂਰ ਵਾਲੇ ਸਾਰੇ ਪਲੇਅਰਾਂ ਨਾਲ ਤੁਹਾਡੇ ਨਾਲ ਹੋਈ ਹੈ ਮੇਰੇ ਨਾਲ ਵੀ ਹੋ ਸਕਦੀ ਆ ਕੱਲ ਨੂੰ ਮੇਰੇ ਨਾਲ ਵੀ ਸਾਰਾ ਕੁਝ ਹੋ ਸਕਦਾ ਤੈਨੂੰ ਕੀ ਤੂੰ ਅੱਜ ਤੇਰਾ ਨਾਂ ਆ ਗਿਆ ਤੇਰਾ ਜੀ ਕਰਦਾ ਸੀ ਤੂੰ ਪੰਜਾਬ ਪੁਲਿਸ ਦਾ ਆਫੀਸਰ ਸੀ ਇਹ ਪੰਜਾਬ ਪੁਲਸੀ ਮੁੰਡਾ ਇਹਨੇ ਜੌਬ ਛੱਡੀ ਆ ਲੋਕੀ ਇਹਨਾਂ ਦੇ ਘਰੇ ਪੈਸੇ ਲੈ ਕੇ ਜਾਂਦੇ ਹੁੰਦੇ ਸੀ ਮੇਰੀ ਕੋਈ ਦਸ਼ਮਣੀ ਨਹੀਂ ਕਿਸੇ ਨਾਲ ਮੇਰੀ ਤਾਂ ਨੈਤਿਕਾ ਕੋਈ ਮੈਨੂੰ ਆਪਦੀ ਪਬਲਿਕ ਸਿਟੀ ਦਾ ਨਹੀਂ ਮੇਰੀ ਮਨਤੇ ਹੀ ਆ ਵੀ ਜੇ ਬੱਚਦੀ ਆ ਬਚਾ ਲੋ ਜੇ ਤੁਸੀਂ ਕਹਿ ਦੋ ਵੀ ਲੋਪੋ ਵਾਲਾ ਗਲਤ ਬੋਲਦਾ ਮੈਨੂੰ ਮੈਸੇਜ ਕਰ ਦਿਓ ਮੈਨੂੰ ਫੋਨ ਕਰ ਦਿਓ ਆਪਾਂ ਕਮੈਂਟਰੀ ਛੱਡ ਦਾਂਗੇ ਭਾਈ ਆਪਾਂ ਫੋਧੂ ਨਹੀਂ ਤਰੇ ਫਰਦੇ ਅੰਮ੍ਰਿਤਗੜ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾ